ਇਨਸਾਨ ਦੀ ਜ਼ਿੰਦਗੀ ਦੇ ਚੌਂਹਠਵੇਂ ਸਾਲ ਦਾ ਹਵਾਲ ਸਾਧੂ ਦਯਾ ਸਿੰਘ ਆਰਫ਼ ਜਿੰਦਗੀ ਬਿਲਾਸ ਵਿੱਚ ਇਸ ਤਰ੍ਹਾਂ ਫਰਮਾ ਰਹੇ ਹਨ। ਉਮਰ ਗੁਜ਼ਰ ਗਈ ਚੌਂਹਠਵੇਂ ਸਾਲ ਦੀ ਏ, ਚਿੱਤ ਪਿਆ ਨਾ ਸਿੱਧੜੇ ਰਾਹ ਬੰਦੇ। ਪਹਿਲੇ ਬਾਲ ਜਵਾਨ ਤੋਂ ਬਿਰਧ ਹੋਇਆ, ਗਏ ਕਾਲੜੇ ਰੰਗ ਵਟਾ ਬੰਦੇ। ਅਜੇ ਹੈ ਵੇਲਾ ਗਾਫਲਾ ਜਾਗ ਸੁੱਤਾ, ਗਿਆ ਇਤਨਾ ਵਕਤ ਵਿਹਾ ਬੰਦੇ। ਸਿਮਰਨ ਸ੍ਰੀ ਭਗਵਾਨ ਦੇ ਵਿੱਚ ਲਾ ਦੇ, ਜਿੰਨੇ ਵਿੱਚ ਕਲਬੂਤ ਦੇ ਸਾਹ ਬੰਦੇ। ਭਵਜਲ ਲੰਘਣਾ ਪਵੇਗਾ ਠੀਕ ਤੈਨੂੰ, ਗੁਰੂ ਲੱਭ ਲੈ ਅਸਲ ਮਲਾਹ ਬੰਦੇ। ਜੇ ਸਿਰ ਦਿੱਤਿਆਂ ਮਿਲੇ ਦਿਲਦਾਰ ਤੈਨੂੰ, ਦੇ ਦੇ ਮੁੱਲ ਕੀ ਪੁੱਛਣਾ ਭਾਅ ਬੰਦੇ। ਸ਼ਾਹ ਰਗੋਂ ਨਜ਼ਦੀਕ ਤਹਿਕੀਕ ਜਾਣੀ, ਮੱਕੇ ਜਾਣ ਦੀ ਦਿਲੋਂ ਮੁਕਾ ਬੰਦੇ। ਨਾ ਤੂੰ ਕਿਸੇ ਦਾ ਨਾ ਕੋਈ ਜਾਣ ਤੇਰਾ, ਕਿਹਨੂੰ ਸਮਝਣਾ ਭੈਣ ਭਰਾ ਬੰਦੇ। ਜੇਕਰ ਲੰਘਣਾ ਭਵਜਲੋਂ ਪਾਰ ਛੇਤੀ, ਬੇੜੇ ਧਰਮ ਦੇ ਕਦਮ ਟਿਕਾ ਬੰਦੇ। ਦੇਵਨਹਾਰ ਕਰਤਾਰ ਦੀ ਕਦਰ ਪਾਵੀਂ, ਬੈਠਾ ਰੋਜ਼ ਨਿਆਮਤਾਂ ਖਾ ਬੰਦੇ। ਇਹਨੇ ਪੀਰ ਫਕੀਰ ਬਰਬਾਦ ਕੀਤੇ, ਨਾ ਕਰ ਨਫਸ ਦਾ ਕਦੀ ਵਸਾਹ ਬੰਦੇ।
ਕਰ ਲੈ ਸਫਲ ਤੂੰ ਆਪਣੀ ਜ਼ਿੰਦਗੀ ਨੂੰ, ਮਰਨਾ ਸੱਚ ਤੇ ਜੀਵਣਾ ਲਾ ਬੰਦੇ। ਨਹੀਂ ਬਦਾਂ ਤੋਂ ਨੇਕੀਆਂ ਹੁੰਦੀਆਂ ਨੇ, ਜਿਨ੍ਹਾਂ ਦੋਜ਼ਖੀਂ ਪਾਵਣੀ ਭਾ ਬੰਦੇ। ਸੱਚ ਰੱਬ ਨੂੰ ਸੱਤ ਨਾ ਮੰਨਿਆ ਈ, ਕਿੱਥੋਂ ਉੱਠ ਪਈ ਮਰਜ਼ ਸ਼ੁਦਾ ਬੰਦੇ। ਕੀ ਕੁਝ ਖੱਟਿਆ ਦੱਸ ਬਦਨਾਮੀਆਂ ਚੋਂ, ਮੈਨੂੰ ਪੱਲਿਓਂ ਖੋਲ ਵਿਖਾ ਬੰਦੇ। ਛੱਡ ਵੇਖਣਾ ਔਰਤਾਂ ਦੂਜੀਆਂ ਨੂੰ, ਸੱਚੇ ਰੱਬ ਨਾਲ ਅੱਖੀਆਂ ਲਾ ਬੰਦੇ। ਚਰਨ ਪੂਜ ਲੈ ਸੰਤ ਮਹਾਤਮਾ ਦੇ, ਭੋਜਨ ਭਾਵਨੀ ਨਾਲ ਛਕਾ ਬੰਦੇ। ਨੇਕੀ ਜਗਤ ਜ਼ਮੀਨ ਵਿੱਚ ਬੀਜ ਲਈਏ, ਹਰੀ ਹੋਮ ਦੀ ਵਿੱਚ ਦਰਗਾਹ ਬੰਦੇ। ਕੋਈ ਢੂੰਡ ਜਹਾਨ ਤੋਂ ਸੰਤ ਸਾਧੂ, ਜਾਵੇ ਮੁਕਤ ਦੀ ਜੁਗਤ ਬਤਾ ਬੰਦੇ। ਪੌਣੀ ਚੋਗ ਪਰਿੰਦਿਆਂ ਸ਼ੁਰੂ ਕਰ ਦੇ, ਕਦੀ ਆਵਸੀ ਹੰਸ ਹੁਮਾ ਬੰਦੇ। ਮੈਨੂੰ ਕਸਮ ਸ਼ਾਹ ਰਗੋਂ ਨਜ਼ਦੀਕ ਰਹਿੰਦਾ, ਖੁਦੀ ਕੀਤਿਆਂ ਦੂਰ ਖੁਦਾ ਬੰਦੇ। ਸਦਾ ਨਹੀਂ ਕਲਬੂਤ ਦੇ ਵਿੱਚ ਰਹਿਣੀ, ਕਦੀ ਹੋਵਣੀ ਕੂਚ ਹਵਾ ਬੰਦੇ। ਅੱਖੀਂ ਵੇਖ ਲੈ ਉੱਚਿਆਂ ਮੰਦਰਾਂ ਨੂੰ, ਲੱਗ ਰਹੀ ਦਰਗਿਆ ਦਰਿਆ ਦੀ ਢਾਹ ਬੰਦੇ। ਅੱਖੀਂ ਵੇਖ ਲੈ ਉੱਚਿਆਂ ਮੰਦਰਾਂ ਨੂੰ, ਲੱਗ ਰਹੀ ਦਰਿਆ ਦੀ ਢਾਹ ਬੰਦੇ। ਘਰ ਘਰ ਸ਼ੋਰ ਮੱਚਦਾ ਰੋਣੇ ਪਿੱਟਣੇ ਦਾ, ਪਾਈ ਮੌਤ ਨੇ ਜਗਤ ਵਿੱਚ ਘਾਹ ਬੰਦੇ। ਆਖਰ ਵਿੱਚ ਜ਼ਮੀਨ ਦੇ ਖੱਪ ਜਾਣਾ, ਉੱਗ ਪੈਣਗੇ ਸਬਜ਼ੀਆਂ ਘਾਹ ਬੰਦੇ। ਕੂਲਾ ਚੀਕਣਾ ਨਰਮ ਸਰੀਰ ਤੇਰਾ, ਕਦੀ ਹੋਵਣਾ ਖਾਕ ਸੁਆਹ ਬੰਦੇ। ਤਰਫ ਰੱਬ ਦੀ ਚੱਲੀਏ ਦਇਆ ਸਿੰਘਾ, ਜਾਂਦਾ ਕੁਤਬ ਨੂੰ ਕੁਤਬ ਨੁਮਾ ਬੰਦੇ। ਤਰਫ ਰੱਬ ਦੀ ਚੱਲੀਏ ਦਇਆ ਸਿੰਘਾ, ਜਾਂਦਾ ਕੁਤਬ ਨੂੰ ਕੁਤਬ ਨੁਮਾ ਬੰਦੇ।